ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸਨੇਹਾ ਦਾ ਵੀਜ਼ਾ ਆਫਿਸ ਤੋਂ ਇੱਕ ਵਾਰ ਫੇਰ ਹਾਜ਼ਰ ਹੋਈ ਹਾਂ UK study ਵੀਜ਼ੇ ਦੀਆਂ ਲੇਟੈਸਟ ਅਪਡੇਟਸ ਲੈ ਕੇ। ਸੋ ਇਸ ਮੰਚ ਦੇ ਥਰੂ ਮੇਰੀ ਪੂਰੀ ਕੋਸ਼ਿਸ਼ ਹੁੰਦੀ ਆ ਜੋ ਵੀ ਲੇਟੈਸਟ ਅਪਡੇਟ ਆਵੇ, ਮੈਂ ਤੁਹਾਡੇ ਤੱਕ ਪ੍ਰੋਵਾਈਡ ਕਰਵਾਵਾਂ। ਸੋ ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ university ਲੈ ਕੇ ਆਈ ਹਾਂ, ਜਿਹੜੀ ਕਿ ਬਹੁਤ ਹੀ Low Budget ਦੀ university ਆ। ਜਿਨ੍ਹਾਂ ਨੇ ਹਾਲੇ ਤੱਕ ਜਨਵਰੀ ਇਨਟੇਕ ਅਪਲਾਈ ਨਹੀਂ ਕੀਤਾ, ਪਹਿਲੇ ਤਾਂ ਉਹ ਕਰ ਲਓ, ਕਿਉਂਕਿ ਹੁਣ ਡੈਡਲਾਈਨਸ ਆਉਣੀਆਂ ਸਟਾਰਟ ਹੋ ਗਈਆਂ। ਸਟਿਲ ਹੋਰ ਇੱਕ ਵੀਕ ਤੱਕ ਆਪਾਂ ਜਨਵਰੀ ਇਨਟੇਕ ਪਿਚ ਕਰ ਸਕਦੇ ਹਾਂ, ਕਿਉਂਕਿ UK ਦੇ ਵਿੱਚ ਕੀ ਹੁੰਦਾ ਹੈ ਕਿ ਯੂਨੀਵਰਸਿਟੀਜ਼ ਦੀ ਡੈਡਲਾਈਨਸ ਆਉਣੀਆਂ ਸਟਾਰਟ ਹੋ ਜਾਂਦੀਆਂ। ਸੋ ਇੱਕ ਬਹੁਤ ਹੀ ਵਧੀਆ Low Budget ਵਾਲੀ university ਹੈਗੀ ਆ, West of Scotland London campus ਹੈਗਾ ਵਾ। ਅਗਰ ਆਪਾਂ ਰਿਕੁਆਇਰਮੈਂਟਸ ਦੀ ਗੱਲ ਕਰੀਏ, ਐਕੈਡੈਮਿਕ ਦੇ ਵਿੱਚ ਪਚਵੰਜਾ ਪਰਸੈਂਟ ਹੈਗੇ ਆ ਔਰ ਤੁਸੀਂ ਦੋ ਹਜ਼ਾਰ ਪੰਦਰਾਂ ਪਾਸ ਆਊਟ ਹੋ ਤਾਂ ਵੀ ਤੁਸੀਂ ਅਸੈਪਟੇਬਲ ਹੋ। ielts ਦੀ ਗੱਲ ਕਰੀਏ, ਛੇ ਨਾਟ ਲੈਸ ਦੈਨ ਪੰਜ ਪੁਆਇੰਟ ਪੰਜ ਔਰ P T E ਉਣਾਵੰਜਾ not less than ਉਣਾਵੰਜਾ। But ਇਹਦੇ ਵਿੱਚ ਫੀਸ ਜਿਹੜੀ ਹੈਗੀ ਆ, ਉਹ ਸਕਾਲਰਸ਼ਿਪ ਤੋਂ ਬਾਅਦ ਨੌਂ ਨੌਂ ਪੰਜ ਜ਼ੀਰੋ ਹੈਗੀ ਆ। ਅਦਰਵਾਈਜ਼ ਜਿੰਨੀਆਂ ਵੀ ਯੂਨੀਵਰਸਿਟੀਜ਼ ਹੁੰਦੀਆਂ ਵਾ, ਉੱਥੇ ਫੀਸ ਤੇਰਾਂ ਚੌਦਾਂ ਲੱਖ ਤੋਂ ਘੱਟ ਨਹੀਂ ਹੁੰਦੀ ਆ। So very good university with low budget and still open for the January intake. ਔਰ ਇਹਦੀ ਜਿਹੜੇ ਕੋਰਸਿਸ ਓਪਨ ਹੈਗੇ, ਉਹ ਐਮਐਸਸੀ ਦੇ ਮੈਕਸਿਮਮ ਇਨਫੋਰਮੇਸ਼ਨ ਟੈਕਨੋਲੋਜੀ, ਡਾਟਾ ਐਨਾਲਿਸਟਿਕ ਦੇ ਔਰ ਸਾਈਬਰ ਸਿਕਿਉਰਿਟੀ ਦੇ ਹੈਗੇ ਆ। ਸੋ ਮੋਰ ਡਿਟੇਲ ਲਈ ਕਾਲ ਕਰ ਸਕਦੇ ਹੋ ਤਾਂ ਵੀਜ਼ਾ ਆਫਿਸ ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ। ਔਰ ਸਭ ਤੋਂ ਮੇਨ ਬੈਨੀਫਿਟ ਕੀ ਹੈ ਕਿ ਅਗਰ ਤੁਸੀਂ UK ਦੀ ਐਪਲੀਕੇਸ਼ਨ ਸਾਡੇ ਨਾਲ ਲਾਉਂਦੇ ਆ ਤਾਂ ਤੁਹਾਡੇ ਤੋਂ ਸਾਰੇ ਦੇ ਸਾਰੇ ਪੈਸੇ ਦਿੱਤੇ ਜਾਣਗੇ ਵੀਜ਼ੇ ਤੋਂ ਬਾਅਦ। So book your call. Thank you.